Punjab ਦੇ ਜਲੰਧਰ ਦੇ ਵਿੱਚ ਇੱਕ ਲੜਕੀ ਦੀ ਲਾਸ਼ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਅਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਲੜਕੀ ਦੇ ਨਾਲ ਬਲਾਤਕਾਰ ਕਰਕੇ ਉਸ ਦਾ ਕਤਲ ਕੀਤਾ ਗਿਆ ਹੋਵੇ। ਫੋਨ ਤੇ ਜਾਣਕਾਰੀ ਦਿੰਦੇ ਹੋਏ ਜਲੰਧਰ ਦਿਹਾਤ ਥਾਣਾ ਦੇ ਡੀਐਸਪੀ ਬਲਵੀਰ ਸਿੰਘ ਨੇ ਦੱਸਿਆ ਕਿ 25 ਦਸੰਬਰ ਕ੍ਰਿਸਮਸ ਮੌਕੇ ਲੜਕੀ ਖਾਂਬੜਾ ਚਰਚ ਗਈ ਅਤੇ ਅਗਲੀ ਸਵੇਰ ਉਸ ਦੀ ਲਾਸ਼ ਖਾਂਬੜਾ ਨੇੜੇ ਤਰੜ ਪਿੰਡ ਦੀ ਨਹਿਰ ਦੇ ਕੋਲ ਇੱਕ ਦਰਖਤ ਦੇ ਕੋਲ ਪੁਲਿਸ ਨੇ ਬਰਾਮਦ ਕੀਤੀ। ਕ੍ਰਿਸਮਸ 25 ਦਸੰਬਰ ਨੂੰ ਖਾਂਬੜਾ ਚਰਚ ਦੇ ਵਿੱਚ ਧਾਰਮਿਕ ਸਮਾਗਮ ਸੀ ਅਤੇ ਲੜਕੀ ਉਸ ਸਮਾਗਮ ਦੇ ਵਿੱਚੋਂ ਅਚਾਨਕ ਲਾਪਤਾ ਹੋ ਗਈ, ਜਿਸ ਦੀ ਲਾਸ਼ 26 ਦਸੰਬਰ ਨੂੰ ਸਵੇਰੇ ਖਾਂਬੜਾ ਦੇ ਕੋਲ ਪਿੰਡ ਤਰੜ ਤੋਂ ਬਰਾਮਦ ਕੀਤੀ ਗਈ ਅਤੇ ਪੁਲਿਸ ਨੇ ਲੜਕੀ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਤੇ ਜਲੰਧਰ ਦੇ ਸਿਵਲ ਹਸਪਤਾਲ ਇਸ ਨੂੰ ਭਰਤੀ ਕਰਵਾਇਆ ਗਿਆ। ਪੁਲਿਸ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਲੜਕੀ ਦੀ ਭੈਣ ਨੇ ਪੁਲਿਸ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਕਿ ਉਹਨਾਂ ਦੀ ਮ੍ਰਿਤਕ ਭੈਣ ਸ਼ਮਾ 25 ਦਸੰਬਰ ਨੂੰ ਏਪੈਕਸ ਹਸਪਤਾਲ ਤੋਂ ਖਾਂਬੜਾ ਚਰਚ ਗਈ ਸੀ ਅਤੇ ਬਾਅਦ ਦੁਪਹਿਰ 3:45 ਤੇ ਉਸ ਦਾ ਫੋਨ ਸਵਿਚ ਆਫ ਹੋ ਗਿਆ। ਮ੍ਰਿਤਕ ਲੜਕੀ ਦੀ ਭੈਣ ਨੇ ਦੱਸਿਆ ਕਿ ਉਹਨਾਂ ਨੇ ਉਸ ਨੂੰ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਪਰ ਪਤਾ ਨਹੀਂ ਲੱਗ ਸਕਿਆ। ਉੱਥੇ ਸਿਵਲ ਹਸਪਤਾਲ ਜਲੰਧਰ ਦੇ ਐਸਐਮਓ ਨੇ ਦੱਸਿਆ ਕਿ ਕੱਲ ਦੁਪਹਿਰ 3:30 ਵਜੇ ਦੇ ਕਰੀਬ ਪੁਲਿਸ ਸਟੇਸ਼ਨ ਤੋਂ ਇੱਕ ਲੜਕੀ ਦੀ ਲਾਸ਼ ਲਿਆਂਦੀ ਗਈ ਸੀ ਤੇ ਐਸਐਮਓ ਸਰਜੀਤ ਸਿੰਘ ਨੇ ਦੱਸਿਆ ਕਿ ਲੜਕੀ ਦੀ ਪਹਿਚਾਣ ਨਹੀਂ ਹੋ ਸਕੀ ਹੈ ਅਤੇ ਇਸ ਲਈ ਪੁਲਿਸ ਨੇ ਲਾਸ਼ ਨੂੰ 72 ਘੰਟਿਆਂ ਦੇ ਲਈ ਰਖਵਾ ਦਿੱਤਾ ਹੈ।
ਹਾਂਜੀ ਜੀ ਹਾਂ, ਐਜ਼ ਪਰ ਰਿਕਾਰਡ ਸਾਡੇ ਕੋਲ ਕੱਲ੍ਹ 35 ਈਅਰ ਫੀਮੇਲ ਇੱਕ ਅਨਨੋਨ ਡੈੱਡ ਬੋਡੀ ਆਈ ਹੈ, ਜੋ ਕਿ ਸਾਡੀ ਮੋਰਚਰੀ ਦੇ ਵਿੱਚ ਹੈ।
तो उसका पोस्टमार्टम अभी तक क्यों नहीं किया गया, क्या कारण है?
देखो, ये पोस्टमार्टम के लिए पुलिस पेपर्स आने होते हैं और पुलिस पेपर में लिखा होता है कि उसके लिए बोर्ड जो बनना है, क्या प्रॉब्लम आई है या किन डॉक्टर का बोर्ड बनाना है। कोई गायनोकोलॉजिस्ट को जानना है, सर्जन को डालना है, एक्सीडेंट हो तो फिर हम ऑर्थो को डालते, ऑर्थो स्पेशलिस्ट को डालते हैं। इसलिए जब भी हमारे पास पुलिस पेपर आ जाते हैं तो उसी समय हम उसका बोर्ड बना देते हैं और जो पोस्टमार्टम डॉक्टर ऑन ड्यूटी होता है वो फिर दो जो अनदर डॉक्टर होते हैं बोर्ड के साथ पोस्टमार्टम करता है। लेकिन हमारे पास अभी तक कोई नहीं आए हैं, पुलिस पेपर्स नहीं आए हैं, इसलिए उसका पोस्टमार्टम अभी नहीं हुआ है।
लड़की की शनाख्त हो पाई है, कौन थी लड़की, क्या हुआ था?
नहीं, as per record she is unknown, as per record she is unknown.
ਨਾਮ ਵਗੈਰਾ?
अगर शनाख्त तो हुई भी हो तो वो पुलिस पेपर ही बताएंगे हमें, उसमें लिखा जब लिखा होगा कि उसकी अब शनाख्त हो गई है।
ਕੋਈ ਪਰਿਵਾਰਕ ਜੀ ਤਾਂ ਨਹੀਂ ਆਇਆ ਲੜਕੀ ਦਾ ਇੱਥੇ?
हमारे जहाँ तक मुझे मालूम है मेरे पास तो कोई नहीं आया। आज मेरी ड्यूटी थी, मेरे पास हमें मेरी नॉलेज में कोई नहीं है। किसी और को कोई मिलकर चला गया हो तो मैं कुछ कह नहीं सकता।
जब तक मतलब पुलिस के जो पूरे पेपर्स नहीं हुए थे, पेपर वर्क्स नहीं होता, तब तक ये पोस्टमार्टम नहीं
नहीं हो सकता, क्योंकि जो पोस्टमार्टम है वो पुलिस ने ही करवाना होता है ना, तो उसमें सारा कुछ उसका लिखा होता है।
ये पता लगा है कि कहाँ से आई थी dead body?
No, as per record जो लेकर आए हैं वो लांबड़ा पुलिस स्टेशन से आए हैं।
ਹੂੰ।
ठीक है।
तो इसलिए वो पुलिस स्टेशन लांबड़ा से ही आई है।
क्या नाम सर आपका as a designation?
Doctor Surjit Singh, SMO civil ਹਸਪਤਾਲ ਜਲੰਧਰ।
ਉੱਥੇ ਹੀ ਜਲੰਧਰ ਦੇਹਾਤ ਦੇ ਲਾਂਬੜਾ ਥਾਣੇ ਦੇ ਇੰਚਾਰਜ ਜਤਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਤਰੜ ਦੀ ਨਹਿਰ ਦੇ ਕੋਲ ਇੱਕ ਲਾਸ਼ ਪਈ ਹੈ ਅਤੇ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਲਾਸ਼ ਕਿਸੇ ਅਣਪਛਾਤੀ ਲੜਕੀ ਦੀ ਸੀ ਅਤੇ ਉਹਨਾਂ ਦੇ ਵੱਲੋਂ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੱਲ੍ਹ ਸਾਨੂੰ ਇੱਕ ਅਨਨੋਨ ਡੈੱਡ ਬੋਡੀ ਮਿਲੀ ਸੀ, ਜੋ ਇੱਕ ਲੇਡੀ ਦੀ ਸੀ, ਜੋ ਤਰਾੜਾ ਪਿੰਡ ਤੋਂ ਗੱਦੋਵਾਲ ਨੂੰ ਜਿਹੜਾ ਸ਼ਹਿਰ ਸੜਕ ਜਾਂਦੀ ਹੈ, ਉਹਦੇ ਕਿਨਾਰੇ 'ਤੇ ਮਿਲੀ ਹੈ, ਜਿਸ ਸੰਬੰਧੀ ਅਸੀਂ FIR ਦਰਜ ਕਰ ਦਿੱਤੀ ਗਈ ਹੈ। ਜੋ ਉਹਦਾ ਗਲਾ ਘੁੱਟ ਕੇ ਉਹਦਾ ਮਰਡਰ ਕੀਤਾ ਗਿਆ, ਜਿਸ ਸੰਬੰਧੀ ਅਸੀਂ FIR ਦਰਜ ਕਰਕੇ ਹੁਣ ਅਗਲੀ ਤਫਤੀਸ਼ ਅਸੀਂ ਅਮਲ 'ਚ ਲਿਆ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀਆਂ ਨੂੰ ਫੜਿਆ ਜਾਊ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।